ਸੋ ਫਿਲਮ Faraar ਦੇ ਟ੍ਰੇਲਰਸ ਰਿਲੀਜ਼ ਹੋ ਚੁੱਕੇ ਹਨ ਤੇ ਇੱਕ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਅਟਰੈਕਟਿਵ ਹੈ, ਉਹ ਹਨ ਫਿਲਮ ਦੇ ਡਾਇਲੌਗਸ, ਸਪੈਸ਼ਲੀ ਜਿਹੜੇ ਇਹ ਜਨਾਬ ਨੇ ਬੋਲੇ ਹਨ। ਸਤਿ ਸ਼੍ਰੀ ਅਕਾਲ ਜੀ।
Thank you so much. ਮੇਰਾ ਨਾਮ Jaggi Singh ਹੈ ਤੇ ਮੈਂ ਪਲੇ ਕਰ ਰਿਹਾ Kaptaan ਦਾ ਰੋਲ, ਤੇ ਡਾਇਲੌਗਸ ਆਪਣੀ ਸਾਨੂੰ ਮਿਲੇ ਨੇ, ਡਿਲੀਵਰ ਕਰਨ ਲਈ ਗਿੱਪੀ ਭਾਈ ਦਾ ਬਹੁਤ ਹੱਥ ਆ ਵੀ ਜਿਹਦੇ ਵਿੱਚ ਇਹਨਾਂ ਨੇ ਮੈਨੂੰ ਕੈਰੈਕਟਰ ਦਿੱਤਾ ਇੰਨਾ ਵੱਡਾ ਤੇ ਸੀਪੀ ਪ੍ਰੋਡਕਸ਼ਨ ਦਾ, ਤੇ ਅ, ਬਸ ਕਿਰਦਾਰ ਨਿਭਾਇਆ।
ਓਕੇ,
ਤੇ ਆਪਣੇ ਪ੍ਰਿੰਸ ਜੀ ਉਹਨਾਂ ਨੇ ਲਿਖਿਆ ਸੀਗਾ, ਅ, ਪ੍ਰਿੰਸ ਕਵਲਜੀਤ, ਉਹਨਾਂ ਨੇ ਲਿਖੇ ਆਪਣੇ ਡਾਇਲੌਗਸ, ਸੋ ਉਹਨਾਂ ਨੂੰ ਕ੍ਰੈਡਿਟ ਸਭ ਤੋਂ ਪਹਿਲਾਂ ਜਾਂਦਾ ਵਾ।
ਸੋ ਇਸ ਫਿਲਮ 'ਚ ਕੰਮ ਕਰਨ ਦਾ ਐਕਸਪੀਰੀਅੰਸ ਕਿਵੇਂ ਰਿਹਾ? Because ਇਸ ਤੋਂ ਪਹਿਲਾਂ ਤੁਸੀਂ ਹੀਰੋ 'ਚ ਨਜ਼ਰ ਆਏ ਸੀ, ਉਸ 'ਚ ਵੀ ਇੱਕ ਨੈਗੇਟਿਵ ਕੈਰੈਕਟਰ ਕਰ ਰਹੇ ਸੀ ਤੇ ਇਸ ਵਿੱਚ ਵੀ I think ਇੱਕ ਨੈਗੇਟਿਵ ਕੈਰੈਕਟਰ ਹੀ ਹੈ।
ਹਾਂਜੀ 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 ਨੈਗੇਟਿਵ ਕੈਰੈਕਟਰ ਪਰ ਬਹੁਤ ਪੈਰਲਲ ਆ ਆਪਣੇ ਹੀਰੋ ਦੇ ਨਾਲ। ਕਦੇ ਕਦੇ ਕੀ ਹੁੰਦਾ ਵੀ ਜਦੋਂ ਆਪਾਂ ਨੈਗੇਟਿਵ ਕੈਰੈਕਟਰ ਕਰਦੇ ਆ, ਉਹ ਦਿਖਾਈ ਨਹੀਂ ਦਿੰਦੇ ਹਨਾ, ਕਿਉਂਕਿ ਹੀਰੋਜ਼ ਓਵਰਸ਼ੈਡੋ ਕਰਦੇ ਆ। ਇਹ ਫਿਲਮ ਇੰਨੇ ਕੰਟੈਂਟ ਤੇ ਬਣਾਈ ਹੈ, ਇੰਨੇ ਕੈਰੈਕਟਰਸ ਤੇ ਬਣਾਈ ਹੈ ਵੀ we did justice to the story, ਨਾ ਕਿ ਵੀ ਕਿਸੇ ਦਾ ਫੇਮ ਦੇਖਿਆ, ਨਾ ਕਿਸੇ ਦੀ you know anything, it was just on the story of the film. ਨਾਲੇ ਅ, ਜਿੱਦਾਂ ਇਹ ਸਟੋਰੀ ਹੈਗੀ, ਇੱਦਾਂ ਦੀ ਪਹਿਲਾਂ ਕੋਈ ਸਟੋਰੀ ਪੰਜਾਬੀ ਫਿਲਮਾਂ 'ਚ ਆਈ ਵੀ ਨਹੀਂ ਗੀ। ਤੁਸੀਂ ਹਨਾ ਵੀ ਆਪਣੇ ਇੰਡਸਟਰੀ ਦੇਖਦੀ ਆ, ਆਪਣੇ ਟੌਮ ਕਰੂਜ਼ ਦੀ ਫਿਲਮਾਂ ਦੇਖਦੀ ਆ, ਸੋ ਸਾਡਾ ਅਟੈਂਪਟ ਆ ਵੀ ਸਾਡੀ ਪੰਜਾਬੀ ਫਿਲਮਾਂ ਵੀ ਇਦਾਂ ਦੀ ਬਣਨ ਵੀ ਸਾਡੇ ਜਿਹੜੇ ਆਪ ਦੇ ਲੋਕ ਆ ਵੀ ਬਾਹਰ ਨਾ ਜਾਣਾ ਪਵੇ, ਵੀ ਆਪਣੀ ਕਮਿਊਨਿਟੀ ਨੂੰ ਸਪੋਰਟ ਕਰ।
ਸੋ ਹਾਲੀਵੁੱਡ ਲੈਵਲ ਦੀ ਤੁਸੀਂ ਕਹਿ ਰਹੇ ਹੋ, ਉਸ ਤਰ੍ਹਾਂ ਦੀ ਸਟੋਰੀ ਜਾਂ ਉਸ ਤਰ੍ਹਾਂ ਦਾ ਡਾਇਰੈਕਸ਼ਨ ਵੇਖਣ ਨੂੰ ਮਿਲੇਗਾ।
ਓ ਯਾ, ਹਾਂਜੀ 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 ਡਾਇਰੈਕਸ਼ਨ ਬਲਜੀਤ ਸਿੰਘ ਦਿਓ ਨੇ ਕੀਤੀ ਹੈ। ਆਫ ਕੋਰਸ ਉਹਨਾਂ ਦੀ ਜਿਹੜੀ ਲੁੱਕ ਦਿੰਦੇ ਫਿਲਮ ਨੂੰ ਹਨਾ ਵੀ ਉਹ ਤਾਂ ਉਹਨਾਂ ਨੇ ਬਾਕਮਾਲ ਕੀਤੀ ਹੋਈ ਕੀਤੀ ਹੈ। ਸੋ ਆਪਣੇ ਅਲੱਗ ਫਿਲਮ ਆ, ਸਭ ਤੋਂ ਅਲੱਗ। ਐਂਡ ਜਦੋਂ ਹਨਾ ਬਿਲ- ਮੈਂ ਮੈਂ ਦੇਖੀ ਵੀ ਆ, ਕਾਫੀ ਵਾਰੀ ਦੇਖ ਲਈ ਆ, ਪਰ ਜਦੋਂ ਤੁਸੀਂ ਦੇਖੋਗੇ ਤੁਹਾਨੂੰ ਸਿਨੇਮਿਆਂ 'ਚ ਨਾ, ਤੁਹਾਨੂੰ ਆਪਣੇ ਆਪ ਪਤਾ ਲੱਗੂ ਵੀ wow, we you know this is definitely you know Bollywood ਤਾਂ ਕੀ ਵੀ ਹਾਲੀਵੁੱਡ ਸਟਾਈਲ ਆ ਹਨਾ, ਵੀ ਜਿਹੜੀ ਲੋਕੇਸ਼ਨਸ ਐਲ ਏ ਦੇ ਵਿੱਚ ਹਨਾ ਇਹਨਾਂ ਨੇ ਫਿਗਰ ਆਊਟ ਕੀਤੀਆਂ ਨੇ, ਇਸ ਇਸ ਮੈਸਿਵ।
It's massive, and how is it playing your character? Because we can see very intensity trailers.
ਹਾਂਜੀ ਹਾਂਜੀ ਸਾਈਕੋਟਿਕ ਸਾਈਕੋਟਿਕ you know ਮੇਰਾ ਕੈਰੈਕਟਰ ਇਦਾਂ ਦਾ ਹੀ ਹੈ, ਥੋੜਾ ਕਮਲਾ ਜਿਹਾ ਵਾ, ਅਹ ਤੁਹਾਨੂੰ ਪਤਾ ਨਹੀਂ ਕੀ ਕਰ ਦਿੰਦਾ, ਪਰ ਲਾਈਕ I said ਹਨਾ ਵੀ ਜਿਹੜੇ ਕੈਰੈਕਟਰ ਦੇ ਡਾਇਲੌਗਸ ਨੇ ਉਹ ਜਸਟਿਸ ਬਹੁਤ ਕਰਦੇ ਨੇ। ਤੇ ਸੋ ਪ੍ਰਿੰਸ ਜੀ ਦਾ thank you ਆ, ਪ੍ਰਿੰਸ ਕਮਲਜੀਤ ਐਂਡ ਗਿੱਪੀ ਬਾਈ ਦਾ।
So ਇੱਕ ਡਾਇਲੌਗ ਹੋ ਜਾਏ।
ਹਾਂਜੀ, ਉਹ ਕਹਿੰਦੇ ਆ ਕਿ ਕਈ ਚੋਰ, ਕਈ ਡਾਕੂ, ਕਈ ਨੇਤਾ, ਡਰੱਗੀ ਕੁੱਤੇ ਘੋੜੇ ਮਿਲਾ ਕੇ ਫਿਰ ਬਣਦਾ ਹੈ Kaptaan।